ਹਾਂਜੀ, ਕੁੜਕ ਮੁਰਗੀ ਦੀ ਪਹਿਚਾਣ ਆ ਜਿਹੜੀ ਉਹ ਕਿਵੇਂ ਕੀਤੀ ਜਾ ਸਕਦੀ ਆ, ਇਸ ਬਾਰੇ ਅੱਜ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਇਹ ਕਿ ਕੁੜਕਣ ਦਾ ਕੀ ਮਤਲਬ ਹੁੰਦਾ ਆ, ਮੁਰਗੀ ਦੇ ਕੁੜਕਣ ਦਾ ਕੀ ਮਤਲਬ ਹੁੰਦਾ ਆ, ਕਿਉਂਕਿ ਜਿਹੜੇ ਨਵਾਂ ਨਵਾਂ ਅਜੇ ਕੰਮ ਸ਼ੁਰੂ ਕਰ ਰਹੇ ਨੇ ਜਾਂ ਕਰਨ ਦੀ ਸੋਚ ਰਹੇ ਨੇ, ਉਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਮੁਰਗੀ ਦੇ ਕੁੜਕਣ ਦਾ ਕੀ ਮਤਲਬ ਹੁੰਦਾ ਆ। ਮੁਰਗੀ ਦੇ ਕੁੜਕਣ ਦਾ ਮਤਲਬ ਆ ਕਿ ਮੁਰਗੀ ਜਿਹੜੀ ਆ ਉਹ ਬੱਚੇ ਕੱਢਣ ਲਈ ਤਿਆਰ ਆ। ਤੁਸੀਂ ਕਿਸੇ ਕੁੜਕ ਮੁਰਗੀ ਥੱਲੇ ਜੇਕਰ ਆਂਡੇ ਰੱਖਦੇ ਆ ਤੇ ਇਹ ਪੂਰੇ ਇੱਕੀ ਦਿਨਾਂ ਬਾਅਦ ਆਂਡੇ ਆ ਜਿਹੜੇ ਉਹਨਾਂ ਵਿੱਚੋਂ ਬੱਚੇ ਆ ਨਿਕਲ ਜਾਂਦੇ ਨੇ। ਇਹ ਪੂਰਾ ਜਿਹੜਾ ਟਾਈਮ ਹੁੰਦਾ ਆ ਇੱਕੀ ਦਿਨਾਂ ਦਾ, ਪੂਰੇ ਇੱਕੀ ਦਿਨਾਂ ਦੇ ਬਾਅਦ ਬੱਚੇ ਆ ਜਿਹੜੇ ਉਹ ਨਿਕਲਦੇ ਨੇ। ਤੇ ਇਹ ਜਿਹੜੀ ਮੁਰਗੀ ਤੁਸੀਂ ਦੇਖ ਰਹੇ ਆ, ਇਹਦੇ ਤੋਂ ਆਪਾਂ ਕਾਫੀ ਵਾਰ ਜਿਹੜੇ ਬੱਚੇ ਨੇ ਉਹ ਕਢਵਾਏ ਨੇ ਤੇ ਪਹਿਲਾਂ ਵੀ ਆਪਾਂ ਵੀਡੀਓ ਆ ਜਿਹੜੀ ਬਣਾਈ ਸੀ ਇਸ ਮੁਰਗੀ ਤੇ। ਤੇ ਇੱਕ ਕਿਸੇ ਨੇ ਮੈਨੂੰ ਕਮੈਂਟ ਵੀ ਕੀਤਾ ਸੀ ਕਿ ਇਹ ਅਸੀਲ ਮੁਰਗੀ ਨਹੀਂ ਹੈਗੀ, ਤੇ ਇਹ ਅਸੀਲ ਮੁਰਗੀ ਆ ਜਿਹੜੀ ਇਹ ਅਸੀਲ ਹੀ ਆ, ਅਸਲ 'ਚ ਇਹਨਾਂ ਨੂੰ ਵੀ ਅਸੀਲ ਮੁਰਗੀ ਹੀ ਕਹਿ ਦਿੰਦੇ ਨੇ, ਅਸੀਲ ਨਸਲ ਵਿੱਚ ਹੀ ਇਹ ਆਉਂਦੀ ਆ। ਤੇ ਜਿਹੜੀ ਪਿਓਰ ਅਸੀਲ ਹੁੰਦੀ ਆ ਉਹਦੀ ਥੋੜ੍ਹੀ ਗਰਦਨ ਆ ਜਿਹੜੀ ਉਹ ਲੰਬੀ ਹੁੰਦੀ ਆ। ਤੇ ਚਲੋ ਇਹਦੇ ਬਾਰੇ ਆਪਾਂ ਫੇਰ ਗੱਲ ਕਰਾਂਗੇ। ਤੇ ਅੱਜ ਆਪਾਂ ਜਿਹੜੀ ਗੱਲ ਕਰਦੇ ਹਾਂ ਵੀ ਜਿਹੜੀ ਮੁਰਗੀ ਮੁਰਗੀ ਕੁੜਕ ਆ ਉਹਦੀ ਕੀ ਪਹਿਚਾਣ ਹੁੰਦੀ ਆ। ਦੇਖੋ, ਤੁਸੀਂ ਨਾ ਹਰੇਕ ਮੁਰਗੀ ਥੱਲੇ ਆਂਡੇ ਰੱਖ ਕੇ ਆ ਜਿਹੜੇ ਬੱਚੇ ਨਹੀਂ ਕਢਵਾ ਸਕਦੇ ਹੈਗੇ। ਬੱਚੇ ਕਢਵਾਉਣ ਦੇ ਲਈ ਮੁਰਗੀ ਦਾ ਕੁੜਕਣਾ ਜਿਹੜਾ ਆ ਉਹ ਬਹੁਤ ਜ਼ਰੂਰੀ ਆ। ਮੁਰਗੀ ਆ ਜਿਹੜੀ ਉਹ ਕੁੜਕ ਹੋਣੀ ਚਾਹੀਦੀ ਆ, ਫੇਰ ਹੀ ਤੁਸੀਂ ਉਹਦੇ ਨੀਚੇ ਆਂਡੇ ਰੱਖ ਕੇ ਬੱਚੇ ਆ ਜਿਹੜੇ ਕਢਵਾ ਸਕਦੇ ਆ। ਜਿਹੜੀ ਦੇਸੀ ਮੁਰਗੀ ਹੁੰਦੀ ਆ ਉਹ ਵੀਹ ਬਾਈ ਆਂਡੇ ਦੇ ਕੇ ਕੁੜਕਦੀ ਆ, ਤੇ ਜਿਹੜੀ ਅਸੀਲ ਮੁਰਗੀ ਹੁੰਦੀ ਆ ਇਹ ਗਿਆਰਾਂ ਬਾਰਾਂ ਆਂਡੇ ਦੇ ਕੇ ਉਸ ਤੋਂ ਬਾਅਦ ਹੀ ਕੁੜਕ ਜਾਂਦੀ ਆ। ਤੇ ਇਹੀ ਕਾਰਨ ਆ ਕਿ ਮੈਂ ਪਹਿਲਾਂ ਵੀ ਕਿਹਾ ਸੀ ਕਿ ਜਿਹੜੀ ਅਸੀਲ ਮੁਰਗੀ ਆ ਉਹ ਜ਼ਰੂਰ ਰੱਖੋ, ਉਹ ਛੇਤੀ ਛੇਤੀ ਕੁੜਕ ਜਾਂਦੀ ਆ ਤੇ ਬੱਚੇ ਕਢਵਾਉਣ ਦੇ ਲਈ ਅਸੀਲ ਮੁਰਗੀ ਬਹੁਤ ਹੀ ਜ਼ਿਆਦਾ ਵਧੀਆ ਆ। ਤੇ ਅੱਜ ਆਪਾਂ ਹੁਣ ਗੱਲ ਕਰਨ ਲੱਗੇ ਆ ਕਿ ਜਿਹੜੀ ਕੁੜਕ ਮੁਰਗੀ ਆ ਉਹਦੀ ਪਹਿਚਾਣ ਕੀ ਹੁੰਦੀ ਆ, ਕਿਵੇਂ ਪਤਾ ਲੱਗ ਸਕਦਾ ਆ ਕਿ ਇਹ ਜਿਹੜੀ ਮੁਰਗੀ ਆ ਉਹ ਕੁੜਕ ਗਈ ਆ ਤੇ ਇਹਦੇ ਥੱਲੇ ਹੁਣ ਆਪਾਂ ਆਂਡੇ ਰੱਖ ਕੇ ਜਿਹੜੇ ਬੱਚੇ ਆ ਉਹ ਕਢਵਾ ਸਕਦੇ ਆ। ਤੇ ਵੀਡੀਓ ਦੇ ਵਿੱਚ ਦੇਖੋ ਹੁਣ ਤੁਸੀਂ, ਇਹ ਜਿਹੜੀ ਮੁਰਗੀ ਆ ਇਹ ਇੱਕ ਜਗ੍ਹਾ ਬੈਠੀ ਆ, ਇਹ ਉਹੀ ਅਸੀਲ ਮੁਰਗੀ ਆ ਜਿਹਦੇ ਬਾਰੇ ਆਪਾਂ ਗੱਲ ਕੀਤੀ ਸੀਗੀ, ਉਹੀ ਅਸੀਲ ਮੁਰਗੀ ਆ। ਇਹਦੀ ਦੇਖੋ ਸਭ ਤੋਂ ਪਹਿਲਾਂ ਤਾਂ ਜਿਹੜੀ ਪਹਿਚਾਣ ਇਹੀ ਆ ਕਿ ਇਹ ਇਕਾਂਤ ਵਿੱਚ ਬੈਠ ਜਾਂਦੀ ਆ, ਜ਼ਿਆਦਾਤਰ ਇਕਾਂਤ ਵਿੱਚ ਬੈਠਦੇ ਨੇ। ਤੇ ਜਦੋਂ ਆਪਾਂ ਇਹਦੇ ਕੋਲ ਜਾਵਾਂਗੇ ਅਤੇ ਕਈ ਵਾਰੀ ਇਹ ਚੁੰਝ ਵੀ ਮਾਰਦੀ ਆ ਅਤੇ ਜਿਹੜੇ ਫਰ ਆ ਉਹ ਖਿਲਾਰ ਲੈਂਦੀ ਆ। ਦੇਖੋ, ਆਪਾਂ ਹੱਥ ਆ ਜਿਹੜਾ ਕੋਲ ਲੈ ਕੇ ਚੱਲੇ ਆ ਅਤੇ ਇਹਨੇ ਜਿਹੜੇ ਫਰ ਆ ਉਹ ਆਪਣੇ ਖਿਲਾਰ ਲੈਣੇ ਆ। ਅਤੇ ਇਹਦੀ ਆਵਾਜ਼ ਵੀ ਹੈ ਜਿਹੜੀ ਨਿਕਲਦੀ ਆ, ਆਵਾਜ਼ ਵੀ ਕੱਢਦੀ ਹੈ ਉਹ। ਜਦੋਂ ਆਪਾਂ ਹੱਥ ਕੋਲ ਲੈ ਕੇ ਜਾਂਦੇ ਹਾਂ ਅਤੇ ਇਹ ਅਜੀਬ ਜਿਹੀ ਆਵਾਜ਼ ਕੱਢਦੀ ਆ, ਠੀਕ ਆ। ਅਤੇ ਜੇਕਰ ਕਿਸੇ ਮੁਰਗੀ, ਹੋਰ ਮੁਰਗੀ ਨੇ ਆਂਡੇ ਦਿੱਤੇ ਆ, ਇਹ ਫੇਰ ਵੀ ਜਾ ਕੇ ਉੱਪਰ ਬੈਠ ਜਾਂਦੀ ਆ ਅਤੇ ਜਿਹੜੇ ਆਂਡੇ ਨੇ ਉਹ ਨਹੀਂ ਛੱਡਦੀ, ਜਿਹੜੀ ਕੁੜਕ ਮੁਰਗੀ ਹੁੰਦੀ ਆ। ਜਦੋਂ ਕੁੜਕ ਮੁਰਗੀ ਹੋ ਗਈ ਤੇ ਇੱਥੇ ਸ਼ਾਇਦ ਆਂਡਾ ਹੋਵੇ। ਲਓ ਜੀ, ਹੈਗਾ ਆਂਡਾ। ਇਹ ਆਂਡਾ ਇਹਨੇ ਨਹੀਂ ਦਿੱਤਾ ਹੈਗਾ, ਕਿਸੇ ਹੋਰ ਮੁਰਗੀ ਨੇ ਆਂਡਾ ਦਿੱਤਾ ਆ ਅਤੇ ਇਹ ਆ ਕੇ ਉੱਪਰ ਜਿਹੜੀ ਆ ਬੈਠ ਗਈ ਆ, ਕਿਉਂਕਿ ਇਹ ਮੁਰਗੀ ਕੁੜਕ ਹੋ ਗਈ ਆ। ਇਹ ਆਂਡੇ ਦੇ ਰਹੀ ਸੀ ਕਈ ਦਿਨਾਂ ਤੋਂ, ਗਿਆਰਾਂ ਬਾਰਾਂ ਦਿਨ ਹੋ ਗਏ ਸੀ ਇਹਨੂੰ ਆਂਡੇ ਦਿੰਦੀ ਨੂੰ, ਅਤੇ ਹੁਣ ਇਹ ਜਿਹੜਾ ਕੁੜਕ ਗਈ ਆ। ਤੁਸੀਂ ਫਰ ਦੇਖ ਲਓ, ਇਹਦੀ ਗਰਦਨ ਦੇ ਫਰ ਆ ਜਿਹੜੇ ਇਹਨੇ ਕਿਵੇਂ ਫੈਲਾਏ ਹੋਏ ਨੇ ਅਤੇ ਬਾਕੀ ਵੀ ਫਰ ਆ ਜਿਹੜੇ ਇਹਨੇ ਫੈਲਾਏ ਹੋਏ ਨੇ। ਅਤੇ ਆਂਡਾ ਚੱਕਣ 'ਤੇ ਇਹ ਆਸਾਨੀ ਨਾਲ ਆਂਡਾ ਨਹੀਂ ਚੁੱਕਣ ਦਊਗੀ। ਤੁਸੀਂ ਦੇਖ ਸਕਦੇ ਆ, ਇਹ ਆਵਾਜ਼ ਵੀ ਥੋੜ੍ਹੀ ਜਿਹੀ ਅਜੀਬ ਜਿਹੀ ਕੱਢੂਗੀ। ਕੋਈ ਵੀ ਮੁਰਗੀ ਆ ਜਿਹੜੀ ਕੁੜਕ ਹੁੰਦੀ ਆ, ਉਹ ਕੋਲ ਜਾਣ 'ਤੇ ਜਿਹੜੀ ਆਵਾਜ਼ ਆ ਉਹ ਬਹੁਤ ਹੀ ਅਲੱਗ ਜਿਹੇ ਢੰਗ ਦੇ ਨਾਲ ਜਿਹੜੀ ਆਵਾਜ਼ ਆ ਉਹ ਕੱਢਦੀ ਆ ਅਤੇ ਫਰ ਆ ਜਿਹੜੇ ਖਿਲਾਰ ਲੈਂਦੀ ਆ ਅਤੇ ਇਕਾਂਤ ਜਗ੍ਹਾ 'ਤੇ ਬੈਠੀ ਰਹਿੰਦੀ ਆ। ਜਿਵੇਂ ਜਿਵੇਂ ਤੁਸੀਂ ਇਹ ਕੰਮ ਸ਼ੁਰੂ ਕਰੋਗੇ, ਤੁਸੀਂ ਮੁਰਗੀਆਂ ਰੱਖੋਗੇ, ਤੁਹਾਨੂੰ ਪਤਾ ਲੱਗ ਜਾਣਾ ਆ ਵੀ ਜਿਹੜੀ ਕੁੜਕ ਮੁਰਗੀ ਆ ਉਹਦੀ ਪਹਿਚਾਣ ਕਿਵੇਂ ਹੋ ਸਕਦੀ ਆ। ਅਤੇ ਇਹ ਕੁਛ ਗੱਲਾਂ ਹੁੰਦੀਆਂ ਨੇ ਕਿ ਉਹ ਮੁਰਗੀ ਫਿਰ ਬੈਠੀ ਰਹਿੰਦੀ ਆ ਇੱਕ ਜਗ੍ਹਾ 'ਤੇ ਅਤੇ ਆਂਡਿਆਂ ਦੇ ਉੱਤੇ ਵੀ ਬੈਠੀ ਰਹਿੰਦੀ ਆ, ਹੋਰਾਂ ਮੁਰਗੀਆਂ ਦੇ ਆਂਡਿਆਂ 'ਤੇ ਜਾ ਕੇ ਬੈਠ ਜਾਂਦੀ ਆ ਅਤੇ ਉਹ ਜਿਹੜੇ ਆਂਡੇ ਹੁੰਦੇ ਆ ਉਹ ਛੱਡਦੀ ਨਹੀਂ ਆ ਅਤੇ ਕਾਫੀ ਟਾਈਮ ਤੱਕ ਬੈਠੀ ਰਹਿੰਦੀ ਆ ਜਿਹੜੀ ਮੁਰਗੀ ਕੁੜਕ ਹੁੰਦੀ ਆ। ਇਹ ਦੇਖ ਸਕਦੇ ਆ ਤੁਸੀਂ, ਆਪਾਂ ਆਂਡੇ ਜਿਹੜੇ ਦੋ ਆ ਇਹਦੇ ਥੱਲੇ ਅਤੇ ਇਹਨੇ ਜਿਹੜੇ ਆਂਡੇ ਆ ਉਹ ਚੁੱਕਣ ਨਹੀਂ ਦੇ ਰਹੀ ਹੈਗੀ, ਕਿਉਂਕਿ ਇਹਨਾਂ ਲਈ ਤਾਂ ਇਹੀ ਆਂਡੇ ਆ ਜਿਹੜੇ ਬੱਚੇ ਹੀ ਹੁੰਦੇ ਨੇ। ਜਦੋਂ ਇਹਨਾਂ ਦੇ ਥੱਲੇ ਤੁਸੀਂ ਬੱਚੇ ਆਂਡੇ ਰੱਖਦੇ ਹੋ ਅਤੇ ਇਹ ਉਹਨਾਂ ਨੂੰ ਬੱਚਿਆਂ ਵਾਂਗ ਹੀ ਪਾਲਦੀਆਂ ਨੇ। ਅਤੇ ਦੇਖ ਸਕਦੇ ਆ ਤੁਸੀਂ, ਇਹ ਹੱਥ ਵੀ ਨਹੀਂ ਲਾਣ ਦਿੰਦੀ ਹੈਗੀ ਅਤੇ ਚੁੰਝ ਵੀ ਮਾਰ ਦਿੰਦੀਆਂ ਨੇ। ਜਦੋਂ ਕੁੜਕ ਹੋਈਆਂ ਹੁੰਦੀਆਂ ਨੇ ਅਤੇ ਇਹਨਾਂ ਦੇ ਕੋਲ ਆਪਣਾ ਹੱਥ ਲੈ ਕੇ ਜਾਓ ਤਾਂ ਇਹ ਚੁੰਝ ਵੀ ਮਾਰ ਦਿੰਦੀਆਂ ਨੇ। ਅਤੇ ਦੇਖ ਲਓ, ਆਪਾਂ ਅੰਡੇ ਵੀ ਚੱਕ ਲਏ, ਪਰ ਇਹ ਮੁਰਗੀ ਆ ਜਿਹੜੀ ਨਹੀਂ ਉੱਠੀ। ਅਤੇ ਜਦੋਂ ਹੁਣ ਆਪਾਂ ਕੋਲ ਇਹਦੇ ਆਂਡਾ ਰੱਖਣਾ ਤੇ ਇਹਨੇ ਹੌਲੀ ਹੌਲੀ ਆਪਣੇ ਨੀਚੇ ਨੂੰ ਜਿਹੜਾ ਅੰਡਾ ਆ ਉਹ ਕਰ ਲੈਣਾ ਆ। ਅਤੇ ਇਹੀ ਪਹਿਚਾਣ ਆ ਮੁਰਗੀਆਂ ਦੀ, ਜਿਹੜੀ ਮੁਰਗੀ ਕੁੜਕੀ ਹੁੰਦੀ ਆ ਉਹਦਾ ਪਤਾ ਲਾਉਣ ਲਈ ਉਹ ਮੁਰਗੀ ਇਕਾਂਤ ਜਗ੍ਹਾ 'ਤੇ ਬੈਠੀ ਰਹਿੰਦੀ ਆ, ਇੱਕ ਜਗ੍ਹਾ 'ਤੇ ਕਾਫੀ ਟਾਈਮ ਬੈਠੀ ਰਹਿੰਦੀ ਆ ਅਤੇ ਜਿਹੜੇ ਹੋਰ ਮੁਰਗੀਆਂ ਨੇ ਅੰਡੇ ਦਿੱਤੇ ਹੁੰਦੇ ਆ ਉਹਨਾਂ ਦੇ ਉੱਪਰ ਜਾ ਕੇ ਵੀ ਬੈਠ ਜਾਂਦੀ ਆ, ਚੁੰਝ ਮਾਰਦੀ ਆ, ਕੋਲ ਜਾਣ 'ਤੇ ਅਜੀਬ ਜਿਹੀ ਆਵਾਜ਼ ਕੱਢਦੀ ਆ ਅਤੇ ਫਰ ਆ ਜਿਹੜੇ ਉਹ ਖਿਲਾਰ ਲੈਂਦੀ ਆ।
ਅਤੇ ਇੱਦਾਂ ਤੁਸੀਂ ਜਿਹੜੀ ਮੁਰਗੀ ਆ, ਕੁੜਕ ਮੁਰਗੀ ਦੀ ਪਹਿਚਾਣ ਕਰ ਸਕਦੇ ਆ। ਜਿਹੜੀ ਦੇਸੀ ਮੁਰਗੀ ਹੁੰਦੀ ਆ, ਉਹ ਬਾਈ ਤੇਈ ਆਂਡੇ ਦੇ ਕੇ ਕੁੜਕਦੀ ਆ, ਅਤੇ ਜਿਹੜੀ ਅਸੀਲ ਮੁਰਗੀ ਹੁੰਦੀ ਆ, ਜਿਹੜੀ ਕਿ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈ ਆ, ਉਹ ਵਾਲੀ ਮੁਰਗੀ ਆ ਜਿਹੜੀ, ਇਹ ਗਿਆਰਾਂ ਬਾਰਾਂ ਆਂਡੇ ਦੇ ਕੇ ਕੁੜਕ ਜਾਂਦੀ ਆ, ਅਤੇ ਬੱਚੇ ਪਾਲਣ ਦੇ ਲਈ ਇਹ ਮੁਰਗੀ ਬਹੁਤ ਹੀ ਜ਼ਿਆਦਾ ਵਧੀਆ ਆ। ਸੋ ਜਾਣਕਾਰੀ ਵਧੀਆ ਲੱਗੀ, ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।